ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਕਾਫੀ ਸਮੇਂ ਤੋਂ ਕਿਸਾਨੀ ਲੀਡਰ ਤੇ ਬੜੇ ਨਿਸ਼ਾਨੇ ਤੇ ਲੈ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਬਿਆਨ ਦਿੱਤਾ, ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨੀ ਲੀਡਰ ਨੇ ਜ਼ਿਆਦਾਤਰ ਉਹਨਾਂ ਨੇ ਪਿਛਲੇ ਕਾਫੀ ਸਮੇਂ ਤੋਂ ਆਪਣੇ ਖੇਤਾਂ ਦੇ ਵਿੱਚ ਚੱਕਰ ਵੀ ਨਹੀਂ ਲਾਇਆ। ਮੁੱਖ ਮੰਤਰੀ ਦੇ ਇੱਕ ਤੇ ਬਿਆਨ ਨੂੰ ਕਿਵੇਂ ਦੇਖਦੇ ਹੋ? ਦੂਜੀ ਗੱਲ, ਮੁੱਖ ਮੰਤਰੀ ਤੁਹਾਨੂੰ ਲੱਗਦਾ ਕਿ ਹੁਣ ਜਿਹੜੇ ਕਿਸਾਨ ਲੀਡਰ ਨੇ ਉਹਨਾਂ ਨਾਲ ਪਰਸਨਲੀ ਵੀ ਹੋਣ ਲੱਗ ਗਏ ਨੇ ਹੁਣ?
ਦੇਖੋ, ਇੱਕ ਗੱਲ ਹੈ ਕਿ ਜਦੋਂ ਦੀ ਸਰਕਾਰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਸਾਨਾਂ ਦੇ ਨਾਲ ਸਿੱਧੇ ਹੋਏ ਨੇ, ਉਸ ਤੋਂ ਬਾਅਦ ਧਰਨੇ ਨਹੀਂ ਲੱਗੇ ਪੰਜਾਬ ਦੇ ਵਿੱਚ। ਜਿੱਦਣ ਉਹ ਚੰਡੀਗੜ੍ਹ ਮੀਟਿੰਗ ਕਰਨ ਆਏ ਸੀ ਤੇ ਸਾਰਿਆਂ ਨੂੰ ਮੋਹਾਲੀ ਬਾਰਡਰ ਤੋਂ ਫੜ ਲਿਆ ਸੀ ਤੇ ਸ਼ੰਭੂ ਤੇ ਜਿਹੜਾ ਉਹ ਦੂਜਾ ਖਨੌਰੀ ਬਾਰਡਰ ਤੋਂ ਕਿਸਾਨ ਨੂੰ ਚੱਕ ਲਏ ਸੀ, ਟਰਾਲੀਆਂ ਵੀ ਚੋਰੀ ਹੋ ਗਈਆਂ, ਕੋਈ aam aadmi party ਦੇ ਵਰਕਰਾਂ ਤੇ ਇਲਜ਼ਾਮ ਲੱਗੇ, ਉਹ aam aadmi party ਦੇ ਐਮਐਲਏ ਦੇ ਵਰਕਰ ਸੀ ਨਾ, ਉਹ ਸਰਕਾਰ ਦੀ ਕਾਫੀ ਬਦਨਾਮੀ। ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਿਸਾਨਾਂ ਨੇ ਧਰਨਾ ਨਹੀਂ ਲਾਇਆ ਗਿਆ। ਜਾਂ ਤੇ ਕਿਸਾਨ ਡਰ ਗਏ ਨੇ ਕਿ ਸਾਡੇ ਖਾਤੇ ਕਿਉਂਕਿ ਖਾਤੇ ਫਰੋਲੇ ਜਾਣਗੇ। ਸੀਐਮ ਸਾਹਿਬ ਨੇ ਤੇ ਇਹ ਵੀ ਕਹਿ ਦਿੱਤਾ ਸੀ ਕਿ ਮੈਨੂੰ ਪਤਾ ਕਿੰਨਾ ਦੇ ਹੋਟਲਾਂ ਦੇ ਵਿੱਚ ਪੈਸਾ, ਕਿੰਨਾ ਦੇ ਬਿਜ਼ਨਸ ਆ, ਕਿੰਨਾ ਦੇ ਨਾ, ਬੜਾ ਕੁਝ ਕਹਿ ਦਿੱਤਾ ਹੈਗਾ। ਜਾਂ ਤੇ ਵਜ੍ਹਾ ਕਿ ਕਿਸਾਨ ਡਰ ਗਏ ਨੇ, ਜਾਂ ਫਿਰ ਕਹਿੰਦੇ ਨੇ ਕਿ ਦੜ ਵੱਟ ਹਨਾ ਤੇ ਜ਼ਮਾਨਾ ਕੱਟ ਤੇ ਭਲੇ ਦਿਨ ਆਉਣਗੇ, ਹਨਾ। ਮੈਨੂੰ ਲੱਗਦਾ ਕਿ ਉਹ ਹੁਣ ਭਲੇ ਦਿਨਾਂ ਦਾ ਇੰਤਜ਼ਾਰ ਕਰ ਰਹੇ ਨੇ। ਇਹਨਾਂ ਕਿਸਾਨਾਂ ਨੇ ਸਭ ਤੋਂ ਵੱਧ ਵੋਟਾਂ ਕਿੰਨੇ ਪਾਈਆਂ ਸੀ ਪੰਜਾਬ ਦੇ ਵਿੱਚ aam aadmi party ਨੂੰ? ਕਿਸਾਨਾਂ ਨੇ, ਨੰਬਰ 2 ਤੇ ਮੁਲਾਜ਼ਮਾਂ ਨੇ, ਤੇ ਨੰਬਰ 3 ਬੇਰੁਜ਼ਗਾਰਾਂ ਨੇ। ਕਿਸਾਨ ਵੀ ਦੁਖੀ, ਪੰਜਾਬ ਸਰਕਾਰ ਦੇ ਸਰਕਾਰੀ ਮੁਲਾਜ਼ਮ ਬੋਰਡ ਤੇ ਕਾਰਪੋਰੇਸ਼ਨ ਮਿਲਾ ਕੇ ਕੋਈ 5 5.25 ਲੱਖ ਆ, ਉਹ ਵੀ ਦੁਖੀ ਨੇ ਤੇ ਬੇਰੁਜ਼ਗਾਰ ਵੀ ਦੁਖੀ ਨੇ। ਹੁਣ ਕਿਸਾਨ ਤੇ ਦੜ ਵੱਟ ਜ਼ਮਾਨਾ ਕੱਟ ਤੇ ਭਲੇ ਦਿਨ ਆਉਣਗੇ ਉਸ ਨੀਤੀ ਤੇ, ਜਾਂ ਤੇ ਡਰ ਗਏ ਨੇ ਕਿ ਜਿੰਨੇ ਵੀ ਇਹ 32 33 ਪ੍ਰਧਾਨ ਨੇਗੇ, ਸੀਐਮ ਨੇ ਤੇ ਕਹਿ ਦਿੱਤਾ ਕਿ ਮੈਨੂੰ ਪਤਾ ਕਿਹਦਾ ਕੀ ਚੱਲਦਾ ਹੈਗਾ, ਕਿਹਦਾ ਕੀ ਕਾਰੋਬਾਰ, ਉਸ ਤੋਂ ਬਾਅਦ ਤੇ ਕੋਈ ਬੋਲੇ ਨਹੀਂ ਹੈਗੇ।
ਪਰ ਕਈ ਲੀਡਰਾਂ ਦਾ ਬਿਆਨ ਆਇਆ ਵੀ ਕਿ ਜੇ ਹਿੰਮਤ ਹੈ ਤੇ ਕਰੋ ਕਾਰਵਾਈ, ਤੁਹਾਨੂੰ ਕਾਰਵਾਈ ਕਰਨ ਵਾਸਤੇ ਕੌਣ ਰੋਕਦਾ ਹੈਗਾ?
ਉਹ ਜਿੱਦਾਂ ਸੀਐਮ ਸਾਹਿਬ ਨੂੰ ਲੱਗਾ ਉਹ ਕਰ ਵੀ ਦੇਣਗੇ, ਉਹ ਕਿਹੜੇ ਪਰਵਾਹ ਕਰਦੇ ਨੇ ਉਹਨੂੰ ਜਿੱਦਾਂ ਲੱਗਾ। ਅੱਜ ਇਸੇ ਕਰਕੇ ਉਹਨੇ ਕਹਿ ਦਿੱਤਾ ਕਿਉਂਕਿ ਜਿਹੜਾ ਲੈਂਡ ਪੂਲਿੰਗ ਮਸਲੇ ਦੇ ਵਿੱਚ ਮੀਟਿੰਗ ਹੋ ਰਹੀ ਆ ਸੰਗਰੂਰ ਦੇ ਵਿੱਚ, ਸੰਗਰੂਰ ਦੇ ਸ਼ਾਇਦ ਚੀਮਾ ਦੇ ਵਿੱਚ ਹੋ ਰਹੀ ਆ ਮੀਟਿੰਗ। ਉਹਦੇ 'ਚ ਹਾਲਾਂਕਿ ਉਗਰਾਹਾਂ ਗਰੁੱਪ ਨਹੀਂ ਜਾ ਰਿਹਾ, ਜਿਹੜਾ ਉਗਰਾਹਾਂ ਗਰੁੱਪ ਆ ਉਹ ਉਗਰਾਹਾਂ ਗਰੁੱਪ ਪਤਾ ਨਹੀਂ ਕਿਉਂ ਨਹੀਂ ਜਾ ਰਿਹਾ, ਉਹਨਾਂ ਦੀ ਇੱਕ ਆਪਣੀ ਰਣਨੀਤੀ ਹੋ ਸਕਦੀ। ਬਾਕੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹ ਜਾ ਰਿਹਾ ਤੇ ਉਹਦੇ 'ਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਸੱਦਾ ਦਿੱਤਾ ਗਿਆ। ਅੱਜ ਜਦੋਂ ਚੰਡੀਗੜ੍ਹ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਵਾਬ ਦਿੱਤਾ ਜਦ ਕਿਸੇ ਪੱਤਰਕਾਰ ਸਾਥੀ ਨੇ ਸਵਾਲ ਪੁੱਛਿਆ ਕਿ ਕਿਸਾਨ ਜੀ ਲੈਂਡ ਪੂਲਿੰਗ ਮਸਲੇ ਦੇ ਵਿੱਚ ਮੀਟਿੰਗ ਕਰ ਰਹੇ ਨੇ, ਕਹਿੰਦੇ ਕਿਹੜੇ ਕਿਸਾਨ, ਤੁਸੀਂ ਉਹਨਾਂ ਨੂੰ ਕਿਸਾਨ ਮੰਨਦੇ ਹੋ? ਸੀਐਮ ਸਾਹਿਬ ਨੇ ਕਿਹਾ, ਕਹਿੰਦੇ ਪੁੱਛੋ ਉਹਨਾਂ ਨੂੰ ਆਖਰੀ ਵਾਰ ਕਦੋਂ ਖੇਤਾਂ ਦੇ ਵਿੱਚ ਗਿਆ, ਕਦੋਂ ਉਹਨਾਂ ਨੇ ਪਾਣੀ ਲਾਇਆ, ਕਦੋਂ ਉਹਨਾਂ ਨੇ ਨੱਕਾ ਮੋੜਿਆ, ਕਦੋਂ ਉਹਨਾਂ ਨੇ ਬਰਸੀਮ ਵੱਢਿਆ, ਕਦੋਂ ਉਹਨਾਂ ਕਣਕ ਝੋਨਾ ਲਾਇਆ।
ਉਹ ਤੇ ਇਹ ਗੱਲ ਕਰ ਰਹੇ ਨੇ। ਹੁਣ ਇਸ ਮਸਲੇ ਤੇ ਦੇਖੋ, ਜਿਹੜੀਆਂ 32 33 ਜਿਹੜੀਆਂ ਜਥੇਬੰਦੀਆਂ ਨੇ, ਉਹ ਜਵਾਬ ਦਿੰਦੀਆਂ ਕਿ ਨਹੀਂ ਦਿੰਦੀਆਂ। ਪਰ ਕਿਸਾਨ ਇਸ ਵੇਲੇ ਧੀਰਜ ਨਾਲ ਬੈਠੇ, ਧੀਰੇ ਹੋ ਕੇ ਬੈਠੇ ਨੇ ਕਿ ਜਦੋਂ ਲੋਹਾ ਗਰਮ ਹੋਵੇ, ਸੱਟ ਕਹਿੰਦੇ ਸਿਆਣੇ ਕਹਿੰਦੇ ਉਦੋਂ ਮਾਰਨੀ ਚਾਹੀਦੀ ਆ। ਹਾਲੇ ਪੰਜਾਬ ਦਾ ਲੋਹਾ ਗਰਮ ਨਹੀਂ ਹੋਇਆ। ਲੋਹਾ ਕਦੋਂ ਗਰਮ ਹੋਣਾ? 2027 ਦੇ ਵਿੱਚ। ਉਦੋਂ ਜਿਹੜੇ ਕਿਸਾਨ ਲੀਡਰ ਜਾਂ ਕਿਸਾਨ ਜਥੇਬੰਦੀਆਂ ਉਦੋਂ ਸੱਟ ਮਾਰਨਗੇ, ਕਿਉਂਕਿ ਜਦੋਂ ਲੋਹਾ ਗਰਮ ਹੋਵੇ, ਸੱਟ ਮਾਰਦਾ ਉਦੋਂ ਹੀ ਮਜ਼ਾ ਆਉਂਦਾ। ਤੁਸੀਂ ਪਹਿਲਾਂ ਸੱਟ ਮਾਰੋ ਨਾ, ਸੱਟ ਆਪਣੇ ਲੱਗਦੀ ਹੈਗੀ ਆ, ਚਿੱਬ ਨਹੀਂ ਨਿਕਲਦੇ ਹੈਗੇ। ਸਰ ਇਹ ਹੁਣ ਕਿਸਾਨ ਸੋਚਦੇ ਨੇ ਕਿ ਚਿੱਬ ਕਿਹਦੇ ਕੱਢਣੇ ਹੈਗੇ ਨੇ, ਇਹਦੇ ਮੌਕੇ ਦਾ ਇੰਤਜ਼ਾਰ ਕੀਤਾ ਜਾ ਰਿਹਾ। ਲੇਕਿਨ ਪਰ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਕਿਸਾਨਾਂ ਨੂੰ ਲੈ ਕੇ ਸਿੱਧੇ ਹੋਏ ਨੇ, ਮੁਲਾਜ਼ਮਾਂ ਨੂੰ ਲੈ ਕੇ ਸਿੱਧੇ ਹੋਏ ਨੇ, ਤਹਿਸੀਲਦਾਰਾਂ ਨੂੰ ਲੈ ਕੇ ਸਿੱਧੇ ਹੋਏ ਨੇ, ਅਫਸਰਾਂ ਨੂੰ ਲੈ ਕੇ ਸਿੱਧੇ ਹੋਏ ਨੇ, ਪਟਵਾਰੀ ਵੀ ਬਦਲ, ਇਤਿਹਾਸ ਦੇ ਵਿੱਚ ਪਹਿਲੀ ਵਾਰਾਂ ਜਿਹੜੇ ਪਟਵਾਰੀ ਨਾ, ਨਹੀਂ ਤੇ ਡਿਸਟ੍ਰਿਕਟ ਦੇ ਵਿੱਚ ਕੋਈ ਮੁਹਾਲੀ ਆ, ਉਹ ਮੁਹਾਲੀ ਤੋਂ ਰਿਟਾਇਰ ਹੁੰਦਾ ਸੀ। ਹੁਣ ਮੁਹਾਲੀ ਵਾਲੇ ਦੇ ਉਹ ਪਠਾਨਕੋਟ ਕਰਤੇ, ਪਠਾਨਕੋਟ ਵਾਲੇ ਦੇ ਮੁਹਾਲੀ ਕਰਤੇ, 250-250 ਕਿਲੋਮੀਟਰ ਬਦਲੀਆਂ ਕਰ ਦਿੱਤੀਆਂ ਗਈਆਂ। ਨਾ ਇਹ ਤਹਿਸੀਲਦਾਰ, ਉਸ ਤੋਂ ਬਾਅਦ ਕਿਸੇ ਨੇ ਹੜਤਾਲ ਨਹੀਂ ਕੀਤੀ ਹੈਗੀ ਨਾ, ਕਿਸਾਨਾਂ ਨੇ ਵੀ ਨਹੀਂ ਰਾਹ ਰੋਕਿਆ ਗਾ, ਟ੍ਰੇਨਾਂ ਨਹੀਂ ਰੋਕੀਆਂ ਹੈਗੀਆਂ। ਹੁਣ ਅੱਜ ਜਿਹੜੀ ਭਾਜੀ ਚੜ੍ਹਾਈ ਆ ਕਿ ਇਹਨਾਂ ਚੋਂ ਕਿਸਾਨ ਕਿਹੜਾ, ਤੇ ਉਹ ਹੁਣ ਦੇਖਦੇ ਆ ਕਿ ਕੌਣ ਬੋਲਦਾ। ਉਗਰਾਹਾਂ ਸਾਹਿਬ ਬੋਲਦੇ ਨੇ, ਡਕੌਂਦਾ ਸਾਹਿਬ ਬੋਲਦੇ ਨੇ, ਸਿੱਧੂਪੁਰ ਗਰੁੱਪ ਬੋਲਦਾ, ਰਾਜੇਵਾਲ ਸਾਹਿਬ ਬੋਲਦੇ ਨੇ, ਪੰਨੂ ਸਾਹਿਬ ਬੋਲਦੇ ਨੇ, ਜਿੰਨੇ ਵੀ ਆ ਕਾਦੀਆਂ ਸਾਹਿਬ, ਜਿੰਨੇ ਵੀ ਇਹਨਾਂ ਦੇ ਧੜੇ ਨੇ ਹਨਾ, ਉਹ ਬੋਲਦੇ ਕਿ ਨਹੀਂ ਬੋਲਦੇ, ਉਹ ਉਹਨਾਂ ਤੇ ਸਵਾਲ ਆ। ਪਰ ਅੱਜ ਨੇ ਇੱਕ ਕਿਸੇ ਨੇ ਫੇਸਬੁੱਕ ਤੇ ਬੜਾ ਸੋਹਣਾ ਲਿਖਿਆ ਹੈਗਾ, ਮੈਂ ਉਹ ਪੜ੍ਹ ਦਿੰਦੇ ਹੈਗੇ, ਕਿਸੇ ਸਾਥੀ ਨੇ ਲਿਖਿਆ ਹੈਗਾ। ਜਦੋਂ ਸਵਾਲ ਕਿਸੇ ਨੇ ਕੀਤਾ ਕਿ ਤੁਸੀਂ ਕਿਸ ਨੂੰ ਕਿਸਾਨ ਸਮਝਦੇ ਹੋ, ਕਿਸਾਨ ਉਹ ਹੁੰਦੇ ਨੇ ਜੋ ਖੇਤੀ ਕਰਦੇ ਹੋ ਨਾ। CM ਸਾਹਿਬ ਨੇ ਕਿਹਾ ਕਿ ਇਹ ਕਿਹੜੇ ਕਿਸਾਨ ਨੇ। ਕੋਈ ਸਾਥੀ ਆ ਬੱਬੂ ਖੋਸਾ, ਬੱਬੂ ਖੋਸਾ ਕਹਿੰਦੇ ਨੇ ਕਿ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਇਸ ਟਿੱਪਣੀ ਨੂੰ ਲੈ ਕੇ ਇੱਕ ਕਿਸਾਨ ਆਗੂ ਨੂੰ ਸਵਾਲ ਕੀਤਾ, ਤੇ ਉਸ ਕਿਸਾਨ ਆਗੂ ਨੇ ਕੀ ਜਵਾਬ ਦਿੱਤਾ? ਕਹਿੰਦੇ ਕੀ ਜਿਹੜਾ ਸੂਬੇ ਦਾ ਸਿੰਚਾਈ ਮੰਤਰੀ ਆ, ਉਹ ਕਿਹੜੀ ਨਹਿਰ ਤੇ ਕਹੀ ਚੁੱਕੀ ਫਿਰਦਾ ਹੈਗਾ। ਫਿਰ ਕਹਿੰਦੇ ਜਿਹੜਾ ਸੂਬੇ ਦਾ ਟਰਾਂਸਪੋਰਟ ਮੰਤਰੀ ਆ, ਉਹਨੇ ਆਖਰੀ ਵਾਰ ਕਦੋਂ ਸੀਟੀ ਫੜ ਕੇ, ਵਿਸਲ ਫੜ ਕੇ ਸਰਕਾਰੀ ਜਾਂ ਮਿੰਨੀ ਬੱਸ ਦੀਆਂ ਟਿਕਟਾਂ ਕੱਟੀਆਂ ਸੀ। ਸੂਬੇ ਦਾ ਸਿੱਖਿਆ ਮੰਤਰੀ ਇਹ ਦੱਸਣ ਕਿ ਕਿਹੜੇ ਸਕੂਲ 'ਚ ਪੜ੍ਹਾਉਣ ਜਾਂਦਾ ਹੈਗਾ, ਜਾਂ ਸੂਬੇ ਦਾ ਗ੍ਰਹਿ ਮੰਤਰੀ ਦੱਸਣ ਕਿ ਗ੍ਰਹਿ ਮੰਤਰੀ ਵਜੋਂ ਆਖਰੀ ਵਾਰ ਉਹ ਕਿੱਥੇ ਗਸ਼ਤ ਕਰਨ ਤੇ ਗਏ ਸੀ, ਤੇ ਸੂਬੇ ਦੇ ਮੁਖੀ ਵਜੋਂ ਖੁਦ ਕੋਈ ਫੈਸਲਾ ਆਖਰੀ ਵਾਰ ਤੁਸੀਂ ਕਦੋਂ ਲਿਆ? ਫੈਸਲੇ ਤਾਂ ਦਿੱਲੀ ਵਾਲੇ ਕਰਦੇ ਨੇ। ਹੁਣ ਤੁਸੀਂ ਲੀਡਰ ਕਿਸ ਨੂੰ ਸਮਝਦੇ ਹੋ? ਵੈਸੇ ਕਿਸੇ ਕਿਸਾਨ ਆਗੂ ਨੇ ਜਿਹੜਾ ਜਵਾਬ ਦਿੱਤਾ, ਜਿਹੜਾ ਬੱਬੂ ਖੋਸਾ ਹੋਣਾਂ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਲਿਖਿਆ, ਗੱਲ ਤੇ ਸਹੀ ਆ ਵੀ ਜ਼ਰੂਰੀ ਨਹੀਂ ਹੈ ਜੇ ਤੁਸੀਂ ਕਿਸਾਨ ਲੀਡਰ ਹੋ ਵੀ ਤੁਸੀਂ ਖੇਤਾਂ ਦੇ ਵਿੱਚ ਜਾਓ। ਕਿਸਾਨਾਂ ਚੋਂ ਕਿਸਾਨ ਲੀਡਰ ਬਣਦੇ ਨੇ। ਆਪਾਂ ਉਗਰਾਹਾਂ ਸਾਹਿਬ ਜਾਂ ਡਕੌਂਦਾ ਸਾਹਿਬ ਜਾਂ ਰੁਲਦੂ ਸਿੰਘ ਮਾਨ ਸਾਹਿਬ, ਬਲਬੀਰ ਸਿੰਘ ਰਾਜੇਵਾਲ, ਇਹਨਾਂ ਨੂੰ ਕਿਤੇ ਚੇਤਾ ਭੁੱਲ ਗਿਆ ਹੋਊਗਾ ਕਿ ਕਿੱਲੇ ਦੇ ਵਿੱਚ ਕਿੰਨੀ ਦੂਜਾ ਕੀ ਨਾ ਬੀ ਕਿੰਨਾ ਪੈਂਦਾ, ਖਾਦਾਂ ਕਿੰਨੀਆਂ ਪੈਂਦੀਆਂ। ਮਤਲਬ ਜ਼ਰੂਰੀ ਨਹੀਂ ਹੁੰਦਾ ਕਿ ਕਿਸਾਨ ਖੇਤਾਂ 'ਚ ਪਹਿਲਾਂ ਮੋਢੇ 'ਤੇ ਕਹੀ ਰੱਖੇ ਜਾਂ ਪੰਜਾਲੀ ਫੜੇ ਜਾਂ ਟਰੈਕਟਰ ਵਾਹਵੇ ਤੇ ਉਹੀ ਲੀਡਰ ਬਣ ਸਕਦਾ। ਤੇ ਇਸ ਹਿਸਾਬ ਨਾਲ ਲੀਡਰ ਦੀ ਕੀ ਪਰਿਭਾਸ਼ਾ? ਫਿਰ ਤਾਂ ਸੂਬੇ ਦਾ ਜਿਹੜਾ ਸਿੱਖਿਆ ਮੰਤਰੀ ਹੋਵੇ, ਉਹ ਪਹਿਲਾਂ ਸਕੂਲ 'ਚ ਪੜ੍ਹਾਇਆ ਕਰੇ, ਜਾਂ ਟਰਾਂਸਪੋਰਟ ਮੰਤਰੀ ਆ ਉਹ ਪਹਿਲਾਂ ਮਿੰਨੀ ਬੱਸ ਜਾਂ ਸਰਕਾਰੀ ਬੱਸ ਚਲਾਵੇ, ਜਾਂ ਜਿਹੜਾ ਹੋਮ ਮਿਨਿਸਟਰ ਹੋਵੇ ਕਿਸੇ ਕੰਟਰੀ ਦਾ ਜਾਂ ਸਟੇਟ ਦਾ, ਉਹ ਪਹਿਲਾਂ ਪੁਲਿਸ ਦੇ ਵਿੱਚ ਸਿਪਾਹੀ ਭਰਤੀ ਹੋਣਾ ਚਾਹੀਦਾ। ਮਤਲਬ ਜਦੋਂ ਸਰਕਾਰ ਅਜਿਹੀਆਂ ਗੱਲਾਂ ਕਰਦੀ, ਲੋਕਾਂ ਦਾ ਗੁੱਸਾ ਵੱਧਦਾ, ਲੋਕਾਂ ਦਾ ਰੋਸਾ ਵੱਧਦਾ। ਹੁਣ ਲੋਕ ਕੀ ਕਰ ਸਕਦੇ? ਲੋਕ ਸਰਕਾਰ ਨਾਲ ਲੜ ਨਹੀਂ ਸਕਦੇ, ਨਾਅਰੇਬਾਜ਼ੀ ਕਰ ਸਕਦੇ ਨੇ, ਪਿੱਟ ਸਿਆਪਾ ਕਰ ਸਕਦੇ, ਲੇਕਿਨ ਸਭ ਤੋਂ ਵੱਡਾ ਲੋਕਾਂ ਕੋਲ ਕੀ ਹਥਿਆਰ ਆ? ਉਹ ਵੋਟ ਦਾ। ਤੇ ਵੋਟ ਦੀ ਚੋਟ ਨਾ ਉਹ ਫਿਰ ਬਹੁਤ ਖਤਰਨਾਕ ਹੁੰਦੀ ਆ, ਉਹ 302 ਤੋਂ ਵੀ ਜ਼ਿਆਦਾ ਖਤਰਨਾਕ ਆ। ਫਿਰ ਉਦੋਂ ਵੱਡਿਆਂ ਵੱਡਿਆਂ ਨੂੰ ਦੰਦਲਾਂ ਪੈਂਦੀਆਂ ਨੇ, ਗਸ਼ ਖਾ ਕੇ ਡਿੱਗਦੇ ਨੇ। ਜਦੋਂ 22 ਦਾ ਰਿਜ਼ਲਟ ਆਇਆ ਸੀ ਨਾ, ਬਹੁਤੇ ਜ਼ਿਆਦਾ ਗਸ਼ ਖਾ ਕੇ ਡਿੱਗ ਪਏ, ਦੰਦਲਾਂ ਪੈ ਗਈਆਂ ਸੀ, ਘਰਾਂ ਚੋਂ ਬਾਹਰ ਨਹੀਂ ਸੀ ਨਿਕਲੇ। ਤੇ 27 ਦੇ ਵਿੱਚ ਵੀ ਇਹੋ ਹੀ ਨਾ। ਹਾਲਾਂਕਿ aam aadmi party Delhi pattern ਤੇ 80% ਲੋਕਾਂ ਦੀਆਂ ਇਹ ਟਿਕਟਾਂ ਬਦਲਣਗੀਆਂ, ਮਤਲਬ 60-70 MLA ਜਿਹੜੇ ਨੇ ਉਹਨਾਂ ਦੇ ਟਿਕਟਾਂ ਕੱਟੀਆਂ ਨੇ ਤੇ 60-70 ਨਵੇਂ MLA ਚੋਣ ਲੜਨਗੇ। ਪਰ MLA ਬਦਨਾਮ ਤੇ ਹੋਏ ਹੋਏ ਨੇ ਪੰਜਾਬ ਦੇ ਵਿੱਚ, aam aadmi party ਦੇ ਵੀ ਬਦਨਾਮ ਹੋਏ ਨੇ ਕਿ ਤੁਸੀਂ ਵਾਅਦੇ ਕੀਤੇ ਪੂਰੇ ਨੇ ਤੇ ਤੁਸੀਂ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਹੋ। ਉਹ ਜਿਹੜੇ ਨੇ ਲੋਕੀ ਸਵਾਲ ਕਦੋਂ ਕਰਨਗੇ? ਅੱਜ ਨਹੀਂ ਕਰਨਗੇ, ਲੋਕਾਂ ਕੋਲ ਅੱਜ ਸਮਾਂ ਨਹੀਂ ਆ। ਮਤਲਬ ਜਦੋਂ ਤੁਸੀਂ ਕਹਿੰਦੇ ਨਾ ਵੇਲੇ ਦੀਆਂ ਟੱਕਰਾਂ ਤੇ ਕਵੇਲੇ ਦੀਆਂ ਕੁਛ ਇੱਦਾਂ ਕਹਿੰਦੇ ਹੈਗੇ ਨੇ, ਲੋਕਾਂ ਕੋਲ ਹਾਲੇ ਵੇਲਾ ਨਹੀਂ ਹੈਗਾ, ਠੀਕ ਹੈ। ਤੇ ਹੁਣ ਐਵੇਂ ਕੰਧ ਨਾਲ ਸਿਰ ਮਾਰਨ ਦੀ ਜ਼ਰੂਰਤ ਨਹੀਂ ਹੈਗੀ, ਲੋਕੀ 27 ਦਾ ਇੰਤਜ਼ਾਰ ਕਰ ਰਹੇ। ਹਾਂ, ਉਦੋਂ ਤੱਕ ਅਗਰ aam aadmi party ਦੀ ਸਰਕਾਰ ਨੇ ਆਪਣੀ ਨੀਤੀ ਤੇ ਨੀਅਤ ਦੇ ਵਿੱਚ ਇਕਸਾਰਤਾ ਲੈ ਆਂਦੀ, ਬਰਾਬਰਤਾ ਲੈ ਆਂਦੀ ਹੈਗੀ, ਤੇ ਲਾਜ਼ਮੀ ਤੌਰ ਤੇ ਰਿਜ਼ਲਟ ਕੁਝ ਹੋਰ ਵੀ ਹੋ ਸਕਦੇ ਨੇ।